ਸ਼ਾਬਾਸ਼, ਸ਼ਾਬਾਸ਼ ਪੁੱਤ, 500 ਮਾਰਨਾ ਏ। ਸ਼ਾਬਾਸ਼। 148, 49, 150। ਲੱਗਾ ਰਹਿ, ਲੱਗਾ ਰਹਿ।
ਲੈ, ਮੇਰਾ ਪੁੱਤ ਅੱਜ ਕਿੰਨੀ ਮਿਹਨਤ ਕਰਨ ਡਿਆ ਵਾ। ਤੇਰੀ ਮਿਹਨਤ ਤੋਂ ਪੁੱਤ ਅਸੀਂ ਬਹੁਤ ਖੁਸ਼ ਆਂ। ਆ ਲੈ, ਦੁੱਧ ਪੀ ਲੈ ਤੇ ਬਦਾਮ ਖਾ ਲੈ, ਫੇਰ ਮਿਹਨਤ ਮਾਰ ਲਈਂ।
ਓ ਖਲੋ ਜਾ ਕੁੜੀਏ, ਇੱਥੇ ਰੱਖ ਦੇ। ਅਜੇ ਤਾਂ ਨਾ ਸਰੀਰ ਗਰਮ ਆ, ਜਦੋਂ ਠੰਡਾ ਹੋਊਗਾ ਨਾ, ਉਦੋਂ ਪਿਆਵਾਂਗੇ ਇਹਨੂੰ।
ਚੰਗਾ ਮਾਸੜ ਜੀ, ਚੇਤੇ ਨਾਲ ਪਿਆ ਦਿਓ।
ਨਾਲੇ ਕੁੜੀਏ, ਆ ਨਿੱਕੇ ਜਿਹੇ ਕੱਪ 'ਚ ਦੁੱਧ ਲਈ ਆ, ਇਹ ਪੀ ਕੇ ਬਣ ਗਿਆ ਪਹਿਲਵਾਨ। ਭਲਕੇ ਨਾ ਵੱਡੇ ਗਲਾਸ 'ਚ ਦੁੱਧ ਲੈ ਕੇ ਆਉਣਾ।
ਕੋਈ ਗੱਲ ਨਹੀਂ ਮਾਸੜ ਜੀ, ਕੱਲ੍ਹ ਨੂੰ ਮੈਂ ਕੌਲੇ 'ਚ ਦੁੱਧ ਲੈ ਕੇ ਆਉਂਗੀ। ਚੰਗਾ ਮਾਸੜ ਜੀ, ਇਹਦੀ ਏਦਾਂ ਮਿਹਨਤ ਕਰਵਾਓ।
ਚੱਲ ਚੱਲ, ਮਾਰ ਬੈਠਕਾਂ, ਖੜਾ ਹੋ। ਲੈ ਪੁੱਤਰਾ, ਅੱਜ ਤੇਰਾ ਪਹਿਲਾ ਇਮਤਿਹਾਨ ਈ। ਤੂੰ ਐ ਪਹਾੜ ਤੇ ਚੜ੍ਹ ਕੇ ਉਹ ਟੀਸੀ ਹੋ ਕੇ ਮੁੜਨਾ ਈ। ਓਏ, ਕੀ ਕਰਨ ਲੱਗਾ?
ਮੈਂ ਚੀਜ਼ੀ ਖਾਣ ਲੱਗਾ।
ਓਏ ਇੱਧਰ ਫੜਾ। ਓਏ ਇਹੋ ਜਿਹਾ ਤਾਂ ਗੰਦ ਪਿਲ ਖਾ ਕੇ ਅੱਜ ਕੱਲ੍ਹ ਮੁੰਡੇ ਭਲਵਾਨ ਨਹੀਂ ਬਣਦੇ। ਚੜ੍ਹ ਸਿੱਧਾ, ਚੜ੍ਹ ਕੇ ਆ ਉੱਥੋਂ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚੱਲ ਥੱਲੇ ਵਾਪਸ ਆ ਇੱਧਰ ਸਿੱਧਾ। ਸ਼ਾਬਾਸ਼ ਏ ਪੁੱਤਰਾ, ਤੂੰ ਪੌੜੀ ਦਾ ਪਹਿਲਾ ਡੰਡਾ ਚੜ੍ਹਿਆ ਏਂ, ਅਜੇ ਬੜੇ ਇਮਤਿਹਾਨ ਬਾਕੀ ਆ। ਚੱਲ।